ਆਪਣੇ ਸਤਿਗੁਰੂ ਜੀ ਦੇ ਚਰਨਾਂ ਦਾ ਓਟ ਆਸਰਾ ਲੈਂਦਾ ਹੈ। ਗੱਲ ਸਾਰੀ ਇੱਕੋ ਹੀ ਹੈ, ਰਸਤਾ ਅਲੱਗ-ਅਲੱਗ ਹੋ ਸਕਦਾ ਹੈ, ਮੰਜ਼ਲ ਸਾਰਿਆਂ ਦੀ ਇੱਕੋ ਹੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅੱਲਾਹੇ। ਰਾਮ ਰਾਮ, ਵਾਹਿਗੁਰੂ ਵਾਹਿਗੁਰੂ, ਅੱਲਾਹ ਅੱਲਾਹ ਕਹਿਣ ਵਾਲਿਆਂ ਦੇ ਰਸਤੇ, ਪਗਡੰਡੀਆਂ ਅਲੱਗ-ਅਲੱਗ ਹੋ ਸਕਦੀਆਂ, ਪਰ ਮੰਜ਼ਲ ਸਭਨਾਂ ਦੀ ਇੱਕੋ ਹੁੰਦੀ ਹੈ। ਇਸ ਕਰਕੇ ਕੋਈ ਵੀ ਕਾਰਜ ਕਰੀਏ, ਪਹਿਲਾਂ ਸਤਿਗੁਰੂ ਜੀਆਂ ਦੇ ਚਰਨਾਂ ਦਾ ਓਟ ਆਸਰਾ ਲਈਏ, ਉਸ ਤੋਂ ਉਪਰੰਤ ਕਾਰਜ ਆਰੰਭ ਕਰੀਏ। ਇਹੀ ਕੁਝ ਹੋਇਆ ਹੈ। ਪਾਤਸ਼ਾਹ ਦੇ ਚਰਨਾਂ 'ਚ ਅਰਦਾਸ, ਹੁਕਮਨਾਮਾ ਸਾਹਿਬ ਹੋਏ। ਹੁਣ ਆਪਾਂ ਅੱਜ ਦੇ ਦਿਨ ਦੀ ਜੋ ਵੀ ਭੱਜ ਦੌੜ ਹੈ, ਉਹ ਸ਼ੁਰੂ ਕਰਾਂਗੇ। ਪਾਤਸ਼ਾਹ ਕਿਰਪਾ ਕਰਨ, ਆਪਾਂ ਸਾਰਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ ਤੇ ਆਪਾਂ ਸਾਰਿਆਂ ਨੂੰ ਆਪਣੇ ਦਰੋਂ ਘਰੋਂ ਨਾਮਦਾਨ, ਸੇਵਾ, ਸਿਮਰਨ, ਭਜਨ, ਬੰਦਗੀ ਦੀਆਂ ਦਾਤਾਂ ਬਖਸ਼ਿਸ਼ ਕਰਨ। ਸੋ ਇਹ ਬੇਨਤੀ ਨੂੰ ਪ੍ਰਵਾਨ ਕਰਿਓ। 1 ਮਾਰਚ ਤੋਂ ਜੋ ਮਿਲਣ ਦਾ ਸਮਾਂ ਹੋਏਗਾ, ਉਹ ਫਿਰ ਆਪਾਂ ਚੇਂਜ ਕਰ ਜਾਂਗੇ। ਜਿਵੇਂ ਸਰਦੀ ਕਰਕੇ ਟਾਈਮ ਹੁੰਦਾ ਸੀਗਾ, 8 ਵਜੇ ਸ਼ੁਰੂ ਕਰਦੇ ਸੀਗੇ, 8 ਵਜਣ ਨੂੰ ਤਕਰੀਬਨ 5-7 ਮਿੰਟ ਦਾ ਟਾਈਮ ਬਾਕੀ ਹੈ। ਤੇ ਹੁਣ ਗਰਮੀ ਆ ਗਈ ਹੈ, ਦਿਨ ਵੱਡੇ ਹੋ ਜਾਣਗੇ, ਜਿਹੜਾ ਉਹ ਟਾਈਮ ਆ, ਪੁਰਾਣਾ ਟਾਈਮ ਆ ਜਾਏਗਾ, 7 ਵਜੇ ਤੋਂ ਲੈ ਕੇ 2 ਵਜੇ ਤੱਕ ਦਾ ਸਮਾਂ ਰਿਹਾ ਕਰੇਗਾ। ਸੋ ਕਿਰਪਾ ਕਰਿਆ ਕਰੋ, ਆਪ ਜੀ ਆਪਣੇ ਸਮੇਂ ਅਨੁਸਾਰ ਪਹੁੰਚ ਕੇ ਆਪ ਜੀ ਆਪਣੀ ਜਿਹੜੀ ਦਵਾਈ ਬੂਟੀ ਹੈ, ਉਹ ਲੈਣ ਦੀ ਖੇਚਲਾ ਕਰਿਆ ਕਰੋ ਜੀ। ਸੋ ਇਹ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ, 1 ਮਾਰਚ ਤੋਂ ਸਵੇਰੇ 7 ਵਜੇ ਤੋਂ ਲੈ ਕੇ 2 ਵਜੇ ਤੱਕ ਦਾ ਜਿਹੜਾ ਸਮਾਂ ਹੈ, ਉਹ ਚੱਲਿਆ ਕਰੇਗਾ। ਇਹ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ ਜੀ। ਹੁਣ ਆਓ ਮਿੱਠੇ ਪ੍ਰਸ਼ਾਦ ਲਈਏ, ਉਪਰੰਤ ਅੱਜ ਦਾ ਜਿਹੜਾ ਕਾਰਜ ਹੈ, ਉਹ ਆਪਾਂ ਆਰੰਭ ਕਰੀਏ। ਗੁਰੂ ਸਾਹਿਬ ਕਿਰਪਾ ਕਰਨ ਜੀ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।